ਲਓ ਵੀ ਮਿੱਤਰੋ, ਜੇਠ ਤੇ ਭਰਜਾਈ ਦੀ ਗੱਲਬਾਤ ਹੈ ਤੇ ਸੁਣਿਓ ਫਿਰ। ਭਰਜਾਈ ਦੇ ਘਟ ਜਾਂਦੇ ਨੇ ਸੈੱਲ ਤੇ ਫਿਰ ਜੇਠ ਤੋਂ ਬੱਕਰੀ ਦਾ ਦੁੱਧ ਮੰਗਾਉਂਦੀ ਆ ਤੇ ਫਿਰ ਕੀ ਕਹਿੰਦੀ ਹੈ ਤੇ ਕਿਵੇਂ ਵੜਿਆ ਕੇ ਭੇਜਦੀ ਹੈ ਤੇ ਮੂਹਰੋਂ ਫਿਰ ਜੇਠ ਕੀ ਕਹਿੰਦਾ, ਸੁਣਿਓ ਸਵਾਲ ਜਵਾਬ। ਵੇ ਮੈਂ ਸੁਣਿਆ ਤੇਰੇ ਯਾਰ ਬੜੇ ਨੇ, ਯਾਰ ਬੜੇ ਦਿਲਦਾਰ ਬੜੇ ਨੇ। ਵੇ ਮੈਂ ਸੁਣਿਆ ਤੇਰੇ ਯਾਰ ਬੜੇ ਨੇ, ਯਾਰ ਬੜੇ ਦਿਲਦਾਰ ਬੜੇ ਨੇ। ਉਹਨਾਂ ਦੇ ਕਾਰੋਬਾਰ ਬੜੇ ਨੇ, ਉਹਨਾਂ ਦੇ ਕਾਰੋਬਾਰ ਬੜੇ ਨੇ, ਜਾਂਦੀ ਜਾਨ ਬਚਾ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ ਬੱਕਰੀ ਦਾ ਦੁੱਧ, ਵੇ ਬੱਕਰੀ ਦਾ ਦੁੱਧ, ਵੇ ਬੱਕਰੀ ਦਾ ਦੁੱਧ ਲਿਆ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ। ਉਹ ਕਿੰਨੀ ਵਾਰੀ ਕੰਮ ਮੈਂ ਆਇਆ, ਪੈਸਾ ਧੇਲਾ ਪੱਲਿਓਂ ਲਾਇਆ। ਨੀ ਕਿੰਨੀ ਵਾਰੀ ਕੰਮ ਮੈਂ ਆਇਆ, ਪੈਸਾ ਧੇਲਾ ਪੱਲਿਓਂ ਲਾਇਆ। ਓਏ ਉੱਪਰੋਂ ਝੁੱਗਾ ਚੌੜ ਕਰਾਇਆ, ਨੀ ਉੱਪਰੋਂ ਝੁੱਗਾ ਚੌੜ ਕਰਾਇਆ, ਸਿਰ ਵਿੱਚ ਖੇਪ ਪਵਾਈ। ਤੂੰ ਬੇਕਦਰੀ ਐ ਭਾਬੀਏ ਨੀ, ਮੈਂ ਕਦਰ ਜ਼ਮਾਨਾ, ਹਾਏ ਨੀ ਕਦਰ ਜ਼ਮਾਨਾ, ਹੋ ਮੈਂ ਕਿਹਾ ਕਦਰ ਜ਼ਮਾਨਾ ਪਾਈ, ਤੂੰ ਬੇਕਦਰੀ ਐ ਭਾਬੀਏ ਨੀ। ਹੱਡ ਪੈਰ ਸੀ ਟੁੱਟਦੇ ਵਾਲੇ, ਸ਼ਹਿਰੋਂ ਜਾ ਕੇ ਟੈਸਟ ਕਰਾ ਲੇ। ਵੇ ਕੀ ਵੀ ਫਲ ਵੀ ਫੁੱਲ ਮੰਗਾ ਲੇ, ਕੀ ਵੀ ਫਲ ਵੀ ਫੁੱਲ ਪਕਾ ਲੇ, ਵੇ ਆਖਰੀ ਬੋਲ ਪਕਾ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ ਬੱਕਰੀ ਦਾ ਦੁੱਧ, ਤੇ ਬੱਕਰੀ ਦਾ ਦੁੱਧ ਲਿਆ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ। ਉਹ ਉਂਝ ਦੇਖ ਕੇ ਰਹਿੰਦੀ ਸੜਦੀ, ਗਊ ਹੋਵੇ ਤਾਂ ਜੀ ਜੀ ਕਰਦੀ। ਉਂਝ ਦੇਖ ਕੇ ਰਹਿੰਦੀ ਸੜਦੀ ਨੀ, ਮਤਲਬ ਹੋਵੇ ਜੀ ਜੀ ਕਰਦੀ। ਉਹ ਬਿਨਾਂ ਕੰਮ ਤੋਂ ਕੋਲ ਨਾ ਖੜਦੀ, ਬਿਨਾਂ ਕੰਮ ਤੋਂ ਕੋਲ ਨਾ ਖੜਦੀ, ਗੱਲਾਂ ਕਰੇ ਹਵਾਈ। ਤੂੰ ਬੇਕਦਰੀ ਏ ਭਾਬੀਏ ਨੀ, ਮੈਂ ਕਿਹਾ ਕਦਰ ਕਦੇ ਨਾ, ਮੈਂ ਕਿਹਾ ਕਦਰ ਪੋਰਾ ਨਾ ਪਾਈ, ਤੂੰ ਬੇਕਦਰੀ ਏ ਭਾਬੀਏ ਨੀ। ਸੁਣੋ ਫਿਰ ਆਖਰੀ ਬੋਲ ਨੇ ਜੀ। ਭਾਂਡਾ ਟੀਂਡਾ ਮਾਂਜੂ ਤੇਰਾ, ਚੰਗਾ ਮੈਂ ਚਮਕਾ ਦੂੰ ਵੇਹੜਾ। ਠੀਕ ਹੋਣ ਦੇ ਚਿੱਤ ਵੇ ਮੇਰਾ, ਠੀਕ ਹੋਣ ਦੇ ਚਿੱਤ ਵੇ ਮੇਰਾ, ਹੁਣ ਚੱਲ ਤੂੰ ਸੂਟ ਲਗਾ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ ਬੱਕਰੀ ਦਾ ਦੁੱਧ, ਵੇ ਬੱਕਰੀ ਦਾ ਦੁੱਧ ਲਿਆ ਦੇ, ਮੇਰੇ ਸੈੱਲ ਘਟ ਗਏ ਨੇ ਜੇਠਾ ਵੇ। ਆ ਤਾਂ ਬਣ ਗਈ ਗੱਲ ਰਕਾਨੇ, ਹੁਣੇ ਚੂਲ ਵਿੱਚ ਠੋਕਾਂ ਫਾਨੇ। ਉਹ ਗਾਉਂਦਾ ਜਾਊਂ ਹੁਣ ਤਰਾਨੇ, ਨੀ ਗਾਉਂਦਾ ਜਾਊਂ ਹੁਣ ਤਰਾਨੇ, ਜੋ ਗਾਉਂਦਾ ਪ੍ਰਗਟ ਬਾਈ। ਤੂੰ ਬੇਕਦਰੀ ਐ ਭਾਬੀਏ ਨੀ, ਮੈਂ ਕਿਹਾ ਕਦਰ ਜਮਾਨਾ, ਉਹ ਮੈਂ ਕਿਹਾ ਕਦਰ ਕਦੇ ਨਾ ਪਾਈ, ਤੂੰ ਬੇਕਦਰੀ ਐ ਭਾਬੀਏ ਨੀ।